ਕੋਈ ਆ ਵੀ ਪਾਲੇ ਇਧਰ ਕਰ ਸਕਦਾ ਹੈ ਮੈਂ ਇਹਨੂੰ ਕੋਈ ਪਾਲੇ ਇਧਰ ਕਰ ਸਕਦਾ ਤੇ ਜਿਹੜੇ ਤਰੀਕੇ ਨਾਲ ਹੋਣੀ ਹੈ ਵਿਡਿੰਗ ਸਾਹਿਬ ਉਹ ਵੀ طے ਨਾ ਕਿਸੇ ਨੂੰ ਇਹਦਾ ਇਹ ਪਤਾ ਕਿਸ ਦਿਨ ਹੋਣੀ ਹੈ ਕਿਵੇਂ ਬਾਣੀ ਹੈ ਕਿਹੋ ਜਿਹੀ ਬਾਣੀ ਕੋਈ ਬਦਲ ਨਹੀਂ ਸਕਦਾ ਤੇ ਜਿਹੜੀ ਚੀਜ਼ ਦਾ ਪਤਾ ਹੀ ਨਹੀਂ ਕਿਸੇ ਦੂਸਰੇ ਦੇ ਹੱਥ ਜਾ ਕਿਸੇ ਹੋਰ ਪਾਵਰ ਦੇ ਹੱਥ ਜਾਏ ਉਹਦੀ ਚਿੰਤਾ ਕਿਸ ਕਰਦੀ ਹੈ ਕੋਈ ਚਿੰਤਾ ਨਾ ਕਰੋ ਕੋਈ ਚਿੰਤਾ ਨਹੀਂ ਸ਼ਾਇਦ ਹੁਣ ਆਪਾਂ ਇਹ ਡਬਲ ਡੌਕ ਰੈਲਾ ਕੀਤਾ ਹੈ ਸ਼ਾਇਦ ਕਿਸਾਨਾਂ ਨੂੰ ਕੁਝ ਦਵਾ ਜੀ ਪਾਣੀ ਦੇ ਦੇ ਸਾਰੇ ਲਈ ਜੀ ਸਾਰਾ ਬਿਲਕੁਲ ਠੀਕ ਹੈ ਗਾਨੋਂ ਬਿਲਕੁਲ ਠੀਕ ਸਾਹਿਬ ਤੁਸੀਂ ਵੱਡੀ ਗੱਲ ਹੈ ਔਰ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਪ੍ਰਧਾਨ ਜੀ ਵਗੈਰਾ ਕੋਲ ਅਸੀਂ ਫੋਨ ਨਹੀਂ ਕਰਦੇ ਜੀ ਵੀ ਸਾਡੀ ਕਿਸਾਨੀਆਂ ਤੇ ਵਿਚਾਰ ਰਹੇ ਹੋ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਦੇ ਤਹਿਤ ਅਸੀਂ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਹਾਨੂੰ ਪਰਮਾਤਮਾ ਲੰਬੀ ਉਮਰ ਬਖਸ਼ੇ ਜੀ ਤੇ ਪਿਆ ਬੋਤਲਾਂ ਦੀ ਖਾਲੀ ਬਲਾ ਪਾਣੀ ਮੰਗ ਅੱਛਾ ਚਲੋ ਕੋਈ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਉ ਜੀ ਨੇ ਫੇਰ ਅਡੋਰ ਜਿੰਦਗੀ ਚਾਰੋਏਸ ਮੁੱਦੇ ਤੇ ਜਿਹੜੀ ਹੈ ਕੋਈ ਨਾਤਾ ਕੋਈ ਚਰਚਾ ਕਰਨ ਲਈ ਤਿਆਰ ਹੈ 0R ਦੇ ਵਿੱਚ ਭਿੰਦੇ ਉਹ ਨਿਕਲਦਾ ਹੈ ਪਰ ਅਸੀਂ ਪੂਰੀ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਾਣੇ ਵਿਚਾਰ ਕਰਕੇ ਤੁਹਾਨੂੰ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ ਹਾਂ ਧਿਆਨ ਰੱਖਿਓ ਆਪਣਾ ਪਲੀਜ਼ ਸਿਹਤ ਦਾ ਧਿਆਨ ਤੁਹਾਨੂੰ ਬਾਤਿਓ ਇਹਦੇ ਤੇ ਵਿਚਾਰ ਕਰਨ ਵਾਲੇ ਪ੍ਰਬੰਧਾਸ ਸੱਚੀ ਜ਼ੋਰ ਦਿਓ ਤੁਸੀਂ ਪਾਣੀ ਵੇਡਿੰਗ ਦੇ ਅੰਦਰ ਜੋ ਕਰ ਸਕਦਾ ਹੈ। ਪੂਰੇ ਦੇਸ਼ ਦੇ ਸਾਡਾ ਮੈਸੇਜ ਹੋ। ਕੋਈ ਮਾਤਾ ਨਾ ਟੱਕਦਾ। ਨਾਇਨ ਕੋਈ ਆਦਿ ਪਾਲ ਇਧਰ ਕਰ ਸਕਦਾ। ਨਾਇਨ ਕੋਈ ਪਾਲ ਇਧਰ ਕਰ ਸਕਦਾ। ਤੇ ਜਿਹੜੇ ਤਰੀਕੇ ਨਾਲ ਹੋਵੇ ਵੇਡਿੰਗ ਸਾਹਿਬ ਉਹ ਵੀ ਤੇ ना किसी पता किस दिन होनी है किहोजी होनी, हो होनी है कोई पता नहीं तो जी चीज़ का पता ही नहीं किसी दूसरे के हाथ चाहे किसी हो पावर के हाथ चाहिए वो चिंता किस गलती है सो ये चिंता ना करिए आप चिंता करिए तो शायद हम आप एडा उपराला किया शायद किसान कुछ दुआज ਪਾਣੀ ਦੇ ਦੇ ਸਾਰੇ ਲੱਗੇ ਸਾਰੇ ਬਟਾਤੇ ਲੱਗੇ ਬਿਲਕੁਲ ਠੀਕ ਸਾਹਿਬ ਤੁਸੀਂ ਬੜੀ ਗੱਲ ਹੈ ਤੇ ਡੀਐਸ ਕੁਰਬਾਨੀ ਨੂੰ ਅਸੀਂ ਜੋ ਕਾਂਗਰਸੀ ਵਰਧਾਨਜੀ ਵਗੈਰਾ ਕਦੀ ਪੁੱਛ ਨਹੀਂ ਦਿੰਦੇ ਜੀ ਸਾਡੀ ਕਿਸਾਨੀयत ਵਿਚਾਰਿਓ ਪੰਜਾਬ ਦਾ ਭਵਿੱਖ ਤੁਸੀਂ ਵਿਚਾਰੋ ਆਪਣੇ ਹੱਥਾਂ ਤੈ ਕਈ ਤਾਂ ਰਲ ਮਿਲ ਕੇ ਅਰਦਾਸ ਕਰਦੇ ਤੁਮ ਨੂੰ ਪ੍ਰਮਾਤਮਾ ਲੰਬੀ ਉਮਰ ਬਖਸ਼ੇ ਪਾਣੀ ਮੰਗਦਾ ਅੱਛਾ ਕੱਲ ਪਰਸੋਂ ਪਾਰਲੀਮੈਂਟ ਦੇ ਵਿੱਚ ਰਾਹੁਲ ਜੀ ਨੇ ਫੇਰ ਅਟਲ ਰਜਿੰਦਰ ਇਸ ਮੁੱਦੇ ਤੇ ਜਿਹੜੀ ਹੈ ਕੋਈ ਨਾ ਤਾਂ ਕੋਈ ਚਰਚਾ ਕਰਾਉਣ ਲਈ ਤਿਆਰ ਹੈ ਜ਼ੀਰੋ ਆਰ ਦੇ ਵਿੱਚ ਭੇਜਦੇ ਉਹਨਾਂ ਰੋ ਨਿਕਲਦਾ ਹੈ ਪਰ ਅਸੀਂ ਪੂਰੇ ਬਾਹਰ ਕੀਤਾ ਸੀ ਪ੍ਰਦਰਸ਼ਨ ਹੁਣ ਵੀ ਅਸੀਂ ਕੱਲ ਨੂੰ ਅਸੀਂ ਇਸ ਬਾਰੇ ਸਾਰੇ ਜਣੇ ਵਿਚਾਰ ਕਰਕੇ ਤੁਹਾਨੂੰ ਤੋਰ ਦੇਰਸ਼ਨ ਕਰਨਾ ਚਾਹਦੇ ਧਿਆਨ ਰੱਖਿਓ ਆਪਣਾ ਪਲੀਜ਼ ਸੇਧਤਾਂ